ਖਬਰ ਬਹੁਤ ਵੱਡੀ ਹੈ, ਖਬਰ ਬਿਲਕੁਲ ਸਹੀ ਹੈ, ਸੱਚੀ ਹੈ ਤੇ ਪੱਕੀ ਹੈ। ਪ੍ਰਵਾਸੀਆਂ ਵਾਲਾ ਮੁੱਦਾ ਹੁਣ ਚਾਰ ਚੁਫੇਰੇ ਨਜ਼ਰ ਆਉਣ ਲੱਗ ਪਿਆ। ਸਰਕਾਰ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਦੀ ਕੋਸ਼ਿਸ਼ ਕਰਨ ਲੱਗੀ ਹੈ। ਚਾਰ ਲੱਖ ਦੇ ਕਰੀਬ ਪ੍ਰਵਾਸੀ ਮਜ਼ਦੂਰ ਪਾਰਲੀਮੈਂਟ ਸੰਸਦ ਦੇ ਅੱਗੇ ਧਰਨਾ ਲਾ ਕੇ ਬਹਿ ਗਏ ਨੇ। ਤੇਰਾਂ ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹੁਣ ਇਹ ਜਿਹੜੀ ਖਬਰ ਹੈ, ਇਹ ਪੁਰਤਗਾਲ ਤੋਂ ਆ ਰਹੀ ਹੈ। ਪਹਿਲਾਂ ਤਾਂ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿ ਪ੍ਰਵਾਸੀ ਮਜ਼ਦੂਰ ਭਜਾਓ ਦਾ ਨਾਅਰਾ ਲੱਗ ਰਿਹਾ ਔਰ ਇੱਥੋਂ ਕਈ ਲੋਕ ਕਹਿ ਰਹੇ ਨੇ ਕਿ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਆਏ ਨੇ, ਉਹਨਾਂ ਸਾਰਿਆਂ ਨੂੰ ਕੱਢਣਾ ਚਾਹੀਦਾ, ਭਜਾਉਣਾ ਚਾਹੀਦਾ। ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਬਿਲਕੁਲ ਗਲਤ ਹੈ, ਬੰਦੇ ਦੇ ਕੰਮ ਤੇ ਸੋਚ ਵੇਖ ਕੇ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਗਲਤ ਹੈ, ਜਿਹਦੇ ਕੰਮ ਗਲਤ ਨੇ, ਜਿਹਦੀਆਂ ਕਾਰਵਾਈਆਂ ਗਲਤ ਨੇ, ਉਹ ਚਾਹੇ ਕਿਸੇ ਵੀ ਭਾਈਚਾਰੇ 'ਚ ਹੈ, ਉਹਦਾ ਵਿਰੋਧ ਕਰੋ ਤੇ ਜਿਹੜਾ ਬੰਦਾ ਗਲਤ ਨਹੀਂਗਾ, ਗਲਤ ਕੰਮ ਨਹੀਂ ਕਰ ਰਿਹਾ, ਉਹ ਚਾਹੇ ਕਿਸੇ ਵੀ ਭਾਈਚਾਰੇ ਦਾ ਹੈ, ਉਹਦਾ ਵਿਰੋਧ ਨਾ ਕਰੋ। ਇਕੱਲੇ ਪੁਰਤਗਾਲ ਦੇਸ਼ ਦੇ ਵਿੱਚ ਹੀ ਨਹੀਂ, ਦੁਨੀਆ ਦੇ ਕਿੰਨੇ ਸਾਰੇ ਹੋਰ ਦੇਸ਼ਾਂ ਦੇ ਵਿੱਚ ਵੀ ਵੇਖੋ ਵੇਖੀ ਵੇਖੋ ਵੇਖੀ ਪ੍ਰਵਾਸੀਆਂ ਨੂੰ ਕੱਢਣ ਦਾ ਮਾਹੌਲ ਬਣ ਰਿਹਾ। ਪਿਛਲੇ ਦਿਨ ਯੂਕੇ ਦੇ ਵਿੱਚ, ਫਿਰ ਅਮਰੀਕਾ ਨੇ ਅੱਜ ਐਚ ਵਨ ਬੀ ਵੀਜ਼ਾ ਬਹੁਤ ਮਹਿੰਗਾ ਕਰ ਦਿੱਤਾ ਹੈ। ਮਤਲਬ ਜਿਹੜਾ ਵੀਜ਼ਾ ਸਵਾ ਕੁ ਲੱਖ ਚ ਐਚ ਵਨ ਬੀ ਮਿਲਦਾ ਸੀ, ਉਹ ਲਗਭਗ ਤਿਰਾਸੀ ਲੱਖ ਤੋਂ ਵੀ ਫੀਸ ਉਹਦੀ ਵੱਧ ਕਰ ਦਿੱਤੀ ਹੈ। ਤੇ ਪ੍ਰਵਾਸੀਆਂ ਨੂੰ ਭਜਾਉਣ ਤੇ ਕੱਢਣ ਦਾ ਜਿਹੜਾ ਮਾਹੌਲ ਹੈ, ਪੂਰੀ ਦੁਨੀਆ ਦੇ ਵਿੱਚ ਕੁਝ ਲੋਕ ਬਣਾ ਰਹੇ ਨੇ, ਸਾਰੇ ਦੇਸ਼ਾਂ ਦੇ ਵਿੱਚ ਕੁਝ ਲੋਕ ਇਹ ਮਾਹੌਲ ਬਣਾ ਰਹੇ ਨੇ ਔਰ ਇਹਦੇ ਉੱਪਰ ਇੱਕ ਵੱਡੀ ਬਹਿਸ ਵੀ ਛਿੜ ਗਈ ਹੈ। ਕੁਝ ਲੋਕ ਕਹਿੰਦੇ ਨੇ ਕਿ ਇਹ ਪ੍ਰਵਾਸੀ ਕੱਢਣੇ ਹੀ ਚਾਹੀਦੇ ਨੇ ਤੇ ਕੁਝ ਲੋਕ ਕਹਿੰਦੇ ਨੇ ਕਿ ਇਹ ਸੋਚ ਬਿਲਕੁਲ ਗਲਤ ਹੈ, ਇਹ ਵੰਡੀਆਂ ਪਾਉਣ ਵਾਲੀ ਸੋਚ ਹੈ। ਕੁਝ ਲੋਕ ਕਹਿੰਦੇ ਨੇ ਕਿ ਪ੍ਰਵਾਸੀਆਂ ਨੇ ਬੇਰੁਜ਼ਗਾਰੀ ਪੈਦਾ ਕੀਤੀ ਹੈ। ਕੁਝ ਲੋਕ ਕਹਿੰਦੇ ਨੇ ਕਿ ਬਿਲਕੁਲ ਗਲਤ, ਬੇਰੁਜ਼ਗਾਰੀ ਸਰਕਾਰਾਂ ਦੀਆਂ ਨੀਤੀਆਂ ਨੇ ਪੈਦਾ ਕੀਤੀ ਹੈ, ਸਰਕਾਰਾਂ ਦੀਆਂ ਪਾਲਿਸੀਆਂ ਨੇ ਪੈਦਾ ਕੀਤੀ ਹੈ। ਕੁਝ ਲੋਕ ਇਹ ਮੰਨਦੇ ਨੇ ਕਿ ਜਿੰਨੇ ਅਪਰਾਧ ਹੋ ਰਹੇ ਨੇ, ਗਲਤ ਕੰਮ ਹੋ ਰਹੇ ਨੇ, ਉਹ ਪ੍ਰਵਾਸੀ ਆ ਕੇ ਕਰਦੇ ਨੇ ਤੇ ਕੁਝ ਲੋਕ ਇਹ ਤੱਥ ਪੇਸ਼ ਕਰ ਰਹੇ ਨੇ ਕਿ ਬਿਲਕੁਲ ਗਲਤ, ਪੰਜਾਬ ਦੇ ਵਿੱਚ ਵੀ ਜਿੰਨੇ ਕਤਲ, ਚੋਰੀਆਂ, ਡਾਕੇ, ਅਪਰਾਧ ਹੋ ਰਹੇ ਨੇ, ਉਹਨਾਂ ਚੋਂ ਸੌ ਚੋਂ ਅਠਾਨਵੇਂ ਨੜਿਨਵੇਂ ਪੰਜਾਬੀ ਵਿਅਕਤੀ ਕਰ ਰਹੇ ਨੇ ਤੇ ਇੱਕ ਸੌ ਚੋਂ ਕਿਸੇ ਇੱਕ ਦੇ ਵਿੱਚ ਪ੍ਰਵਾਸੀ ਸ਼ਾਮਲ ਹੁੰਦੇ ਨੇ। ਹੁਣ ਇਹ ਸਾਰੇ ਕੁਝ ਦੇ ਵਿੱਚ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ। ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਸਾਰੇ ਭਈਏ ਇੱਥੋਂ ਇਸ ਕਰਕੇ ਕੱਢੋ ਤਾਂ ਕਿ ਇੱਥੇ ਸਾਡਾ ਰੁਜ਼ਗਾਰ ਖੋਹਿਆ ਜਾ ਰਿਹਾ ਹੈ, ਇੱਥੇ ਇਹ ਇਹ ਗਲਤ ਕੰਮ ਕਰਦੇ ਨੇ। ਤਾਂ ਦੂਜੇ ਪਾਸੋਂ ਦਲੀਲ ਆਉਂਦੀ ਹੈ ਕਿ ਬਿਲਕੁਲ ਇਹ ਗਲਤ ਗੱਲਾਂ ਨੇ। ਕੁਝ ਜਥੇਬੰਦੀਆਂ, ਖਾਸ ਕਰ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਵਾਲੀਆਂ ਤੇ ਹੋਰ ਕਿੰਨੀਆਂ ਸਾਰੀਆਂ ਮਜ਼ਦੂਰ ਜਥੇਬੰਦੀਆਂ ਨੇ ਇਹ ਕਿਹਾ ਕਿ ਇਹ ਬਿਲਕੁਲ ਗਲਤ ਹੈ। ਪੂਰੀ ਦੁਨੀਆ ਦੇ ਵਿੱਚ ਇੱਕ ਮਾਹੌਲ ਬਣਾਇਆ ਜਾ ਰਿਹਾ।
ਹੁਣ ਜਦੋਂ ਦਾ ਪੰਜਾਬ ਦੇ ਵਿੱਚ ਭਈਏ ਭਜਾਓ ਪੰਜਾਬ ਬਚਾਓ ਦਾ ਨਾਅਰਾ ਲੱਗਣਾ ਸ਼ੁਰੂ ਹੋਇਆ, ਉਦੋਂ ਤੋਂ ਤੁਸੀਂ ਦੇਖੋ ਕਿ ਦੋ ਤਰ੍ਹਾਂ ਦੀ ਬਹਿਸ ਜਿਹੜੀ ਛਿੜੀ ਹੈ। ਕੁਝ ਲੋਕ ਤਾਂ ਇਹ ਕਹਿ ਰਹੇ ਨੇ ਕਿ ਭਈਏ ਭਜਾਓ ਪੰਜਾਬ ਬਚਾਓ ਦਾ ਨਾਅਰਾ ਇਹ ਆਰਐਸਐਸ ਦੇ ਨਾਗਪੁਰ ਤੋਂ ਉੱਥੋਂ ਲਵਾਇਆ ਜਾ ਰਿਹਾ ਤੇ ਉਹਨਾਂ ਨੂੰ ਹੀ ਇਹ ਵੰਡ ਪਾਊ ਜਿਹੜੀ ਸੋਚ ਆ, ਇਹ ਫਿੱਟ ਬਹਿੰਦੀ ਆ। ਕੁਝ ਲੋਕ ਇਹ ਵੀ ਕਹਿ ਰਹੇ ਨੇ, ਕਿਉਂਕਿ ਕਾਫੀ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਹੱਕ 'ਚ ਆਈਆਂ ਨੇ ਔਰ ਉਹ ਕਹਿ ਰਹੇ ਨੇ ਕਿ ਜਿਹੜੇ ਬੰਦੇ ਨੇ ਗਲਤ ਕੀਤਾ, ਉਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਬੰਦੇ ਦੇ ਕੰਮ ਵੇਖ ਕੇ, ਉਹਦੀਆਂ ਗਲਤੀਆਂ ਵੇਖ ਕੇ ਉਹਨੂੰ ਗਲਤ ਕਿਹਾ ਜਾਣਾ ਚਾਹੀਦਾ। ਜਿਹਨੇ ਕੋਈ ਗਲਤੀ ਨਹੀਂ ਕੀਤੀ ਤਾਂ ਉਹਨੂੰ ਕਿਸੇ ਭਾਈਚਾਰੇ ਦਾ ਹੋਣ ਕਰਕੇ ਗਲਤ ਮੰਨ ਲੈਣਾ, ਇਹ ਬਿਲਕੁਲ ਮੂਰਖਾਂ ਵਾਲੀ ਸੋਚ ਹੈ। ਇਹ ਗੱਲ ਕਈ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੇ ਕਹੀ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ ਤਕਰੀਬਨ ਸਾਰੀਆਂ ਜਥੇਬੰਦੀਆਂ ਇਹ ਇਸ ਉੱਪਰ ਆਪਣਾ ਬਿਆਨ ਦੇ ਚੁੱਕੀਆਂ ਨੇ ਔਰ ਉਹਨਾਂ ਨੇ ਕਿਹਾ ਕਿ ਸਾਰੇ ਭਈਏ ਭਜਾਉਣ ਦਾ ਨਾਅਰਾ ਲਾਉਣਾ ਇਹ ਗਲਤ ਹੈ। ਇੱਥੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਇਹ ਹੋ ਜਾਣਾ ਚਾਹੀਦਾ ਕਿ ਜਿਹੜੇ ਵੀ ਪ੍ਰਵਾਸੀ ਬਾਹਰੋਂ ਆਉਂਦੇ ਨੇ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੀ ਵੈਰੀਫਿਕੇਸ਼ਨ ਹੋਵੇ, ਪਤਾ ਲਾਇਆ ਜਾਵੇ ਕਿ ਇਹ ਕੋਈ ਉੱਥੋਂ ਕਤਲ ਕਰਕੇ ਜਾਂ ਅਪਰਾਧ ਕਰਕੇ ਤਾਂ ਨਹੀਂ ਆਏ। ਪਰ ਭਈਏ ਭਜਾਓ ਪੰਜਾਬ ਬਚਾਓ ਦਾ ਨਾਅਰਾ ਇਹ ਬਿਲਕੁਲ ਗਲਤ ਹੈ। ਔਰ ਇੱਥੋਂ ਤੱਕ ਕੁਝ ਜਥੇਬੰਦੀਆਂ ਨੇ ਕਿਹਾ ਕਿ ਹੜ੍ਹਾਂ ਦੇ ਵਿੱਚ ਜਦੋਂ ਕੇਂਦਰ ਤੇ ਪੰਜਾਬ ਸਰਕਾਰ ਦੋਨੇ ਬੁਰੀ ਤਰ੍ਹਾਂ ਘਿਰ ਗਈਆਂ, ਕਿਉਂਕਿ ਇਹਨਾਂ ਦੋਨਾਂ ਸਰਕਾਰਾਂ ਦੀ ਨਾਕਾਮੀ ਤੇ ਨਲਾਇਕੀ ਕਰਕੇ ਲੋਕ ਡੁੱਬੇ ਨੇ, ਤਾਂ ਇਸ ਮਾਹੌਲ ਤੋਂ ਟਾਲਾ ਵੱਟਣ ਲਈ ਔਰ ਮੁੱਦਾ ਬਦਲਣ ਲਈ, ਹਵਾ ਬਦਲਣ ਲਈ ਸਰਕਾਰਾਂ ਨੇ ਆਪ ਹੀ ਇਹ ਰੌਲਾ ਪਵਾਇਆ ਭਈਏ ਭਜਾਓ ਪੰਜਾਬ ਬਚਾਓ ਦਾ। ਹੜ੍ਹ ਪੀੜਤਾਂ ਦੀ ਮਦਦ ਕਰਨ ਦੀ ਲੋੜ ਦੇ ਟਾਈਮ ਜਿਹੜਾ ਸੰਘਰਸ਼ ਸਰਕਾਰਾਂ ਦੇ ਖਿਲਾਫ ਹੜ੍ਹ ਪੀੜਤਾਂ ਦੀ ਮਦਦ ਲਈ ਹੋਣਾ ਚਾਹੀਦਾ, ਉਹ ਭਈਏ ਭਜਾਓ ਦੇ ਨਾਂ ਤੇ ਸ਼ੁਰੂ ਕਰ ਦਿੱਤਾ ਗਿਆ। ਇਹ ਕੁਝ ਜਥੇਬੰਦੀਆਂ ਇੰਜ ਕਹਿੰਦੀਆਂ ਨਜ਼ਰ ਆ ਰਹੀਆਂ ਨੇ। ਪਰ ਦੂਜੇ ਪਾਸੇ ਜਿਹੜੇ ਭਈਏ ਭਜਾਓ ਜਾਂ ਪ੍ਰਵਾਸੀ ਭਜਾਓ ਦਾ ਨਾਅਰਾ ਲਾਉਂਦੇ ਨੇ, ਉਹ ਆਪਣੀਆਂ ਦਲੀਲਾਂ ਦੇ ਰਹੇ ਨੇ। ਜਿਹੜੇ ਕਹਿੰਦੇ ਨੇ ਕਿ ਸਾਰਿਆਂ ਨੂੰ ਭਜਾਉਣ ਦੀ ਗੱਲ ਕਰਨੀ ਗਲਤ ਹੈ, ਉਹ ਤਾਂ ਇਹ ਵੀ ਕਹਿੰਦੇ ਨੇ ਕਿ ਇਹ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਵਿਚਾਰਧਾਰਾ ਦਾ ਹੀ ਉਲਟ ਹੈ ਗੱਲ। ਸਾਡੇ ਗੁਰੂ ਸਾਹਿਬਾਨਾਂ ਨੇ ਗਲਤ ਬੰਦੇ ਦਾ ਵਿਰੋਧ ਕਰਨ ਦੀ ਗੱਲ ਆਖੀ, ਨਾ ਕਿ ਕਿਸੇ ਭਾਈਚਾਰੇ ਦਾ ਵਿਰੋਧ ਕਰਨ ਦੀ ਗੱਲ ਆਖੀ। ਉਹ ਕਹਿੰਦੇ ਨੇ, ਕਾਫੀ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ, ਚਾਹੇ ਉਹ ਜੋਗਿੰਦਰ ਸਿੰਘ ਉਗਰਾਹਾਂ, ਚਾਹੇ ਲਛਮਣ ਸਿੰਘ ਸੇਵੇਵਾਲਾ, ਚਾਹੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਚਾਹੇ ਉਹ ਜਿਹੜੇ ਬਲਵੀਰ ਸਿੰਘ ਰਾਜੇਵਾਲ ਹੈ, ਇਹਨਾਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਦੇ ਬਿਆਨ ਆਏ। ਉਹ ਕਹਿੰਦੇ ਸਾਡੇ ਗੁਰੂ ਸਾਹਿਬਾਨਾਂ ਨੇ ਕਦੇ ਇਲਾਕਿਆਂ ਦੇ ਨਾਂ ਤੇ ਕੋਈ ਭੇਦਭਾਵ ਨਹੀਂ ਸੀ ਕੀਤਾ। ਇੱਥੋਂ ਤੱਕ ਕਿ ਜਿਹੜੇ ਪੰਜ ਪਿਆਰੇ ਸਾਜੇ ਗਏ, ਉਹਨਾਂ ਪੰਜ ਪਿਆਰਿਆਂ ਦੇ ਵਿੱਚੋਂ ਚਾਰ ਉਹ ਪ੍ਰਵਾਸੀ ਸੀਗੇ, ਉਹ ਬਾਹਰ ਦੇ ਸੀਗੇ। ਇੱਕ ਜਿਹੜਾ ਪੰਜ ਪਿਆਰਿਆਂ ਚੋਂ ਇੱਕ ਸੀਗੇ ਜਿਹੜੇ ਦਇਆ ਸਿੰਘ ਜੀ, ਉਹ ਲਾਹੌਰ ਪੰਜਾਬ ਤੋਂ ਸੀ। ਬਾਕੀ ਇੱਕ ਪੰਜ ਪਿਆਰੇ ਜਿਹੜੇ ਸੀ ਉਹ ਯੂਪੀ ਤੋਂ ਸੀ, ਇੱਕ ਉੜੀਸਾ ਤੋਂ ਸੀ, ਇੱਕ ਗੁਜਰਾਤ ਤੋਂ ਸੀ। ਇਸ ਤਰ੍ਹਾਂ ਬਾਕੀ ਜਿਹੜੇ ਪੰਜ ਪਿਆਰੇ ਸਹਿਬਾਨ ਸੀਗੇ ਉਹ ਪੰਜਾਬ ਤੋਂ ਬਾਹਰੋਂ ਸੀਗੇ। ਇਸ ਤਰ੍ਹਾਂ ਦਲੀਲ ਜਥੇਬੰਦੀਆਂ ਵਾਲੇ ਆਗੂ ਦੇ ਰਹੇ ਨੇ। ਉਹ ਕਹਿੰਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਉਹ ਵੀ ਰਜੌਰੀ, ਪੁੰਛ, ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀ। ਇਸੇ ਤਰ੍ਹਾਂ ਉਹ ਕਹਿ ਰਹੇ ਨੇ ਕਿ ਦੇਖੋ, ਕਿਸੇ ਇੱਕ ਵਿਅਕਤੀ ਦੇ ਗੁਨਾਹ ਕਰਕੇ ਸਾਰੇ ਭਾਈਚਾਰੇ ਦਾ ਵਿਰੋਧ ਠੀਕ ਨਹੀਂ। ਉਹ ਕਹਿੰਦੇ ਕਿ ਕਈ ਲੋਕ ਕਹਿੰਦੇ ਨੇ ਬਿਹਾਰੀਆਂ ਨੂੰ ਭਜਾਓ, ਬਿਹਾਰੀ ਗਲਤ ਨੇ। ਤਾਂ ਜਿਹੜੇ ਲక్ష్ਮਣ ਸਿੰਘ ਸੇਵੇ ਵਾਲਾ ਉਹ ਕਹਿੰਦੇ ਨੇ ਕਿ ਸਾਡੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੀ ਬਿਹਾਰ 'ਚ ਹੋਇਆ ਸੀ, ਪਟਨਾ 'ਚ, ਤੇ ਉਹਨਾਂ ਦੇ ਜੋਤੀ ਜੋਤ ਸਮਾਏ ਉਹ ਜਾ ਕੇ ਹਜੂਰ ਸਾਹਿਬ ਨੰਦੇੜ ਜਿਹੜਾ ਮਹਾਰਾਸ਼ਟਰ 'ਚ ਉੱਥੇ। ਤਾਂ ਇਸ ਕਰਕੇ ਉਹ ਜਥੇਬੰਦੀਆਂ ਵਾਲੇ ਕਹਿ ਰਹੇ ਨੇ ਕਿ ਸਾਡੀ ਤਾਂ ਗੁਰੂ ਸਾਹਿਬਾਨਾਂ ਦੀ ਸੋਚ ਇਹ ਸੀ ਕਿ ਪੂਰੀ ਦੁਨੀਆ ਦੇ ਹਰ ਵਿਅਕਤੀ ਨੂੰ ਇਸ ਸੋਚ ਨਾਲ, ਇਸ ਵਿਚਾਰਧਾਰਾ ਨਾਲ ਜੋੜਨਾ ਹੈ, ਵੰਡੀਆਂ ਖਤਮ ਕਰਨੀਆਂ ਨੇ, ਸਾਰਿਆਂ ਨੂੰ ਏਕ ਕਰਨਾ ਹੈ, ਸਭ ਨੂੰ ਇੱਕ ਕਰ ਦੇਣਾ। ਤੇ ਇਹ ਜਿਹੜੇ ਸਾਡੇ ਵਿੱਚ ਆ ਕੇ ਬਾਹਰੋਂ ਇੱਥੇ ਮਿਹਨਤ ਵੀ ਕਰਦੇ ਨੇ, ਕੁਝ ਲੋਕ ਉਹਨਾਂ ਨੂੰ ਗਲਤ ਕਹਿ ਰਹੇ ਨੇ, ਤਾਂ ਉਹ ਜਥੇਬੰਦੀਆਂ ਵਾਲੇ ਕਹਿੰਦੇ ਨੇ ਕਿ ਇਹ ਗੱਲ ਗਲਤ ਹੈ। ਇਸੇ ਕਰਕੇ ਮੈਂ ਇਸ ਚੀਜ਼ ਦੇ ਉੱਪਰ ਤੁਹਾਡਾ ਵਿਚਾਰ ਵੀ ਲੈਣਾ ਚਾਹੁੰਦਾ ਕਿ ਕਿਸੇ ਵਿਅਕਤੀ ਦੇ ਕੰਮ, ਉਹਦੀ ਅਕਲ ਵੇਖ ਕੇ ਉਹਦਾ ਵਿਰੋਧ ਹੋਣਾ ਚਾਹੀਦਾ ਹੈ, ਜਾਂ ਜਿਹੜੇ ਬੰਦੇ ਨੇ ਕੋਈ ਗਲਤੀ ਨਹੀਂ ਵੀ ਕੀਤੀ ਵਿਰੋਧ ਉਹਦਾ ਵੀ ਸ਼ੁਰੂ ਕਰ ਦਿੱਤਾ ਜਾਣਾ ਚਾਹੀਦਾ। ਹੁਣ ਪੁਰਤਗਾਲ ਦੇ ਵਿੱਚ ਜਾਂ ਯੂਕੇ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਪੰਜਾਬ ਚੋਂ ਲੋਕ ਗਏ ਨੇ, ਜਿਸ ਤਰ੍ਹਾਂ ਉੱਥੇ ਇੰਨਾ ਵੱਡਾ ਵਿਰੋਧ ਸ਼ੁਰੂ ਹੋਇਆ, ਜੇ ਇਸ ਤਰ੍ਹਾਂ ਉਹ ਵਿਰੋਧ ਅੱਗੇ ਵਧਦਾ ਗਿਆ ਤਾਂ ਸਾਡੇ ਜੇ ਲੱਖਾਂ ਦੀ ਤਾਦਾਦ 'ਚ ਪੰਜਾਬੀ ਉੱਥੋਂ ਇੱਧਰ ਨੂੰ ਕੱਢੇ ਗਏ ਤਾਂ ਫਿਰ ਬਣੇਗਾ ਕੀ? ਇਹ ਵੀ ਇੱਕ ਸੋਚਣ ਵਾਲਾ ਸਵਾਲ ਹੈ। ਤੇ ਜਥੇਬੰਦੀਆਂ ਵਾਲੇ ਇਹ ਵੀ ਕਹਿ ਰਹੇ ਨੇ ਕਿ ਸਾਡੇ ਹੀ ਇੰਡੀਆ ਦੇ, ਸਾਡੇ ਹੀ ਭਾਰਤ ਦੇ ਦੂਜੇ ਸੂਬਿਆਂ ਦੇ ਵਿੱਚ ਜਿਹੜੇ ਸਾਡੇ ਲੱਖਾਂ ਪੰਜਾਬੀ ਰਹਿ ਰਹੇ ਨੇ, ਯੂਪੀ ਦੇ ਵਿੱਚ ਹਜ਼ਾਰਾਂ ਲੱਖਾਂ ਪਰਿਵਾਰ ਰਹਿ ਰਹੇ ਨੇ, ਬਿਹਾਰ ਦੇ ਵਿੱਚ ਹਜ਼ਾਰਾਂ ਲੱਖਾਂ ਪਰਿਵਾਰ, ਰਾਜਸਥਾਨ 'ਚ ਹਜ਼ਾਰਾਂ ਲੱਖਾਂ ਪੰਜਾਬੀ ਪਰਿਵਾਰ, ਜੰਮੂ ਤੇ ਕਸ਼ਮੀਰ ਤੇ ਸ਼੍ਰੀਨਗਰ ਦੇ ਵਿੱਚ ਹਜ਼ਾਰਾਂ ਪਰਿਵਾਰ ਪੰਜਾਬੀ ਰਹਿ ਰਹੇ ਨੇ, ਤੇ ਹੋਰਨਾਂ ਸੂਬਿਆਂ ਦੇ ਵਿੱਚ ਬੰਬੇ ਤੱਕ, ਕੰਨਿਆ ਕੁਮਾਰੀ ਤੱਕ ਵੀ ਹਜ਼ਾਰਾਂ ਪਰਿਵਾਰ ਪੰਜਾਬੀਆਂ ਦੇ ਰਹਿ ਰਹੇ ਨੇ। ਤਾਂ ਫਿਰ ਜੇ ਉਹਨਾਂ ਨੂੰ ਵੀ ਉੱਥੋਂ ਘੇਰ ਕੇ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਗਿਆ ਵੀ ਇਹ ਪ੍ਰਵਾਸੀ ਨੇ, ਇੱਥੋਂ ਕੱਢੋ, ਤਾਂ ਫਿਰ ਕੀ ਹੋਏਗਾ? ਇਹ ਬਹੁਤ ਵੱਡੀ ਚਿੰਤਾ ਕੁਝ ਜਥੇਬੰਦੀਆਂ ਪ੍ਰਗਟਾ ਰਹੀਆਂ ਨੇ। ਹੁਣ ਕਾਨੂੰਨ ਕੀ ਕਹਿੰਦਾ? ਕਾਨੂੰਨ ਇਹ ਕਹਿੰਦਾ ਹੈ ਕਿ ਭਾਰਤ ਦਾ ਕੋਈ ਵੀ ਨਾਗਰਿਕ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਬਿਨਾਂ ਰੋਕ ਟੋਕ ਜਾ ਸਕਦਾ ਹੈ, ਕੰਮ ਕਰ ਸਕਦਾ ਤੇ ਰਹਿ ਸਕਦਾ। ਕਾਨੂੰਨ ਇਹ ਕਹਿੰਦਾ ਕਿ ਕਿਸੇ ਵੀ ਵਿਅਕਤੀ ਦੇ ਨਾਲ ਧਰਮ, ਜਾਤ, ਲਿੰਗ, ਭਾਸ਼ਾ ਜਾਂ ਇਲਾਕੇ ਦੇ ਆਧਾਰ ਤੇ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਵੇਗਾ। ਇਸੇ ਨੂੰ ਲਾਅ ਆਫ ਇਕੁਐਲਿਟੀ, ਮਤਲਬ ਬਰਾਬਰੀ ਦੇ ਕਾਨੂੰਨ ਦਾ ਨਾਂ ਦਿੱਤਾ ਜਾਂਦਾ ਹੈ। ਹੁਣ ਇਸ ਸਭ ਕੁਝ ਦੇ ਉੱਪਰ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਜੇ ਸਾਰੇ ਭਈਏ ਪੰਜਾਬ ਚੋਂ ਭਜਾ ਦਿੱਤੇ ਜਾਣ ਤਾਂ ਫਿਰ ਪੰਜਾਬ ਦੇ ਵਿੱਚ ਸਭ ਕੁਝ ਠੀਕ ਹੋ ਜਾਏਗਾ, ਅਪਰਾਧ ਠੀਕ ਹੋ ਜਾਣਗੇ, ਚਿੱਟਾ ਦਾ ਨਸ਼ਾ ਠੀਕ ਹੋ ਜਾਏਗਾ? ਜਿਹੜੇ ਪੰਜਾਬ ਦੇ ਵਿੱਚ ਇੰਨਾ ਭ੍ਰਿਸ਼ਟਾਚਾਰ ਹੈ, ਰਿਸ਼ਵਤਖੋਰੀ ਹੈ, ਥਾਣਿਆਂ 'ਚ, ਕਚਹਿਰੀਆਂ 'ਚ, ਪਟਵਾਰੀਆਂ ਦੇ ਦਫ਼ਤਰਾਂ 'ਚ, ਸਾਰੇ ਪਾਸੇ, ਉਹ ਕੀ ਪ੍ਰਵਾਸੀ ਮਜ਼ਦੂਰ ਕਰ ਰਹੇ ਨੇ? ਉਹ ਕੌਣ ਕਰ ਰਿਹਾ ਹੈ? ਉਹ ਸਾਡੇ ਪੰਜਾਬੀਆਂ ਦੇ ਦਿਮਾਗਾਂ ਦਾ ਨੁਕਸ ਹੈ ਜਾਂ ਪ੍ਰਵਾਸੀਆਂ ਦੇ? ਇੱਥੇ ਪੰਜਾਬ ਦੇ ਲੀਡਰਾਂ ਨੇ ਅੱਜ ਤੱਕ ਰਾਜ ਕੀਤਾ ਤੇ ਪੰਜਾਬ ਦਾ ਬੇੜਾ ਗਰਕ ਕੀਤਾ। ਉਹ ਪੰਜਾਬੀ ਨੇ ਕਿ ਉਹ ਪ੍ਰਵਾਸੀ ਨੇ? ਪਹਿਲਾਂ ਤਾਂ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾ ਰਿਹਾ ਹੈ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਦੇ ਨਾਅਰੇ ਕੁਝ ਲੋਕ ਲਾ ਰਹੇ ਨੇ, ਤੇ ਦੂਜੇ ਪਾਸੇ ਪੁਰਤਗਾਲ ਦੇਸ਼ ਤੋਂ ਇਹ ਵੱਡੀ ਖਬਰ ਆ ਰਹੀ ਹੈ ਕਿ ਉੱਥੇ ਉੱਥੋਂ ਦੀ ਸਰਕਾਰ ਜਿਹੜੇ ਪ੍ਰਵਾਸੀ ਮਜ਼ਦੂਰ ਪੰਜਾਬ ਚੋਂ, ਭਾਰਤ ਚੋਂ ਜਾਂ ਹੋਰ ਦੇਸ਼ਾਂ ਚੋਂ ਉੱਥੇ ਗਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਨ ਲੱਗੀ ਹੈ। ਤੇ ਚਾਰ ਲੱਖ ਪ੍ਰਵਾਸੀ ਮਜ਼ਦੂਰ ਜਿਹੜੇ ਉੱਥੇ ਗਏ ਨੇ, ਜਿਨ੍ਹਾਂ 'ਚ ਸਾਡੇ ਹਜ਼ਾਰਾਂ ਪੰਜਾਬੀ ਵੀ ਨੇ, ਉਹ ਉੱਥੇ ਪਾਰਲੀਮੈਂਟ ਅੱਗੇ, ਸੰਸਦ ਅੱਗੇ ਧਰਨਾ ਲਾ ਕੇ ਬਹਿ ਗਏ ਨੇ। ਤੇਰਾਂ ਗ੍ਰਿਫਤਾਰ ਕਰ ਲਏ ਗਏ ਨੇ ਤੇ ਉਹ ਕਹਿੰਦੇ ਨੇ ਕਿ ਅਸੀਂ ਇਸ ਤਰ੍ਹਾਂ ਸਾਨੂੰ ਕੋਈ ਧੱਕੇ ਇਹ ਅਸੀਂ ਹੋਣ ਨਹੀਂ ਦੇਵਾਂਗੇ। ਦੂਜੇ ਪਾਸੇ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿੰਨੇ ਦਿਨਾਂ ਤੋਂ ਇਹ ਮਾਹੌਲ ਭਖਿਆ ਹੋਇਆ। ਕੁਝ ਲੋਕ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਦੇ ਨਾਅਰੇ ਲਾ ਰਹੇ ਨੇ। ਉਹ ਕਹਿੰਦੇ ਨੇ ਕਿ ਇਹ ਸਾਰੇ ਇੱਥੋਂ ਕੱਢਣੇ ਆ ਕਿਉਂਕਿ ਇਹ ਗਲਤ ਕੰਮ ਕਰਦੇ ਨੇ, ਕਿਉਂਕਿ ਇਹ ਸਾਡਾ ਰੁਜ਼ਗਾਰ ਮਾਰਦੇ ਨੇ। ਤੇ ਦੂਜੇ ਪਾਸੇ ਕੁਝ ਜਿਹੜੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਹੋਰ ਲੋਕ ਨੇ, ਉਹ ਇਹ ਕਹਿ ਰਹੇ ਨੇ ਕਿ ਕਿਸੇ ਦੇ ਕੰਮ ਵੇਖ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ। ਜੇ ਕਿਸੇ ਦੇ ਕੰਮ ਗਲਤ ਹੈ, ਕਿਸੇ ਦੀ ਸੋਚ ਗਲਤ ਹੈ, ਕਿਸੇ ਦੀਆਂ ਕਾਰਵਾਈਆਂ ਗਲਤ ਆ, ਤਾਂ ਉਹ ਚਾਹੇ ਕਿਸੇ ਵੀ ਭਾਈਚਾਰੇ ਦਾ ਹੈ, ਉਹਦਾ ਵਿਰੋਧ ਕਰੋ, ਉਹਨੂੰ ਭਜਾਓ। ਪਰ ਜੇ ਕੋਈ ਕੰਮ ਗਲਤ ਨਹੀਂ ਕਰ ਰਿਹਾ, ਕੋਈ ਗਲਤੀ ਨਹੀਂ ਕਰ ਰਿਹਾ, ਉਹ ਸਿਰਫ ਮਿਹਨਤ ਕਰ ਰਿਹਾ, ਉਹ ਚਾਹੇ ਕਿਸੇ ਵੀ ਭਾਈਚਾਰੇ ਦਾ, ਫਿਰ ਉਹਨੂੰ ਭਜਾਉਣ ਦੀ ਲੋੜ ਨਹੀਂ। ਤੇ ਕਾਫੀ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਤਾਂ ਇਹ ਵੀ ਕਹਿ ਦਿੱਤਾ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਵੀ ਸਰਬ ਸਾਂਝੀਵਾਲਤਾ ਦੀ ਸੀ। ਉਹ ਵੀ ਜਿਹੜਾ ਬੰਦਾ ਗਲਤ ਨਹੀਂ ਕਰ ਰਿਹਾ, ਜਿਹੜਾ ਜਿਹਨੇ ਕੋਈ ਗਲਤੀ ਨਹੀਂ ਕੀਤੀ, ਉਹਨੂੰ ਕਿਸੇ ਵੀ ਤਰ੍ਹਾਂ ਦੀ ਨਫ਼ਰਤ ਜਾਂ ਸਜ਼ਾ ਦੇਣ ਦੇ ਪੱਖ 'ਚ ਨਹੀਂ ਸਨ। ਤੇ ਉਦਾਹਰਨਾਂ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਜਿਹੜੇ ਗੁਰੂ ਸਾਹਿਬਾਨ ਨੇ ਪੰਜ ਪਿਆਰੇ ਸਾਜੇ ਸਨ, ਉਹਨਾਂ ਚੋਂ ਚਾਰ ਪੰਜਾਬ ਤੋਂ ਬਾਹਰ ਦੇ ਸਨ। ਔਰ ਇਸ ਤਰ੍ਹਾਂ ਹੋਰ ਬਹੁਤ ਕੁਝ ਗੱਲਾਂ ਕੀਤੀਆਂ ਜਾ ਰਹੀਆਂ। ਪਰ ਦੂਜੇ ਪਾਸੇ ਪੁਰਤਗਾਲ ਤੋਂ ਵੱਡੀ ਖਬਰ ਆਈ ਹੈ। ਪੁਰਤਗਾਲ ਦੇ ਵਿੱਚ ਜਿਹੜੇ ਬਾਹਰਲੇ ਦੇਸ਼ਾਂ ਚੋਂ ਗਏ ਆ ਲੋਕ, ਉਹਨਾਂ ਦੇ ਖਿਲਾਫ ਜਿਹੜੀ ਉੱਥੇ ਨਵੀਂ ਬਣੀ ਸਰਕਾਰ ਹੈ, ਉਹਨੇ ਕੁਝ ਰੂਲ ਸਖਤ ਕੀਤੇ, ਜਿਨ੍ਹਾਂ ਦੇ ਤਹਿਤ ਲੱਖਾਂ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਉੱਥੋਂ ਕੱਢਣ ਦੀ ਨੌਬਤ ਆਣ ਖੜੀ ਹੋਈ। ਔਰ ਵੱਡੀਆਂ ਖਬਰਾਂ ਜਿਹੜੇ ਵੱਡੇ ਜ਼ਿੰਮੇਵਾਰ ਮੀਡੀਆ ਦੇ ਵਿੱਚ ਆਈਆਂ ਨੇ, ਸਾਰਾ ਮੀਡੀਆ ਇਹ ਖਬਰਾਂ ਨਹੀਂ ਦਿਖਾ ਰਿਹਾ। ਖਬਰਾਂ ਇਹ ਆ ਰਹੀਆਂ ਨੇ ਕਿ ਚਾਰ ਲੱਖ ਲੋਕਾਂ ਨੇ ਉੱਥੇ ਪਾਰਲੀਮੈਂਟ ਦੇ ਸਾਹਮਣੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਹੁਣ ਅੱਗੇ ਕੀ ਹੋਵੇਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਕੱਲੇ ਪੁਰਤਗਾਲ 'ਚ ਹੀ ਨਹੀਂ, ਫਰਾਂਸ ਦੇ ਵਿੱਚ ਵੀ ਇਸ ਤਰ੍ਹਾਂ ਆਵਾਜ਼ ਉੱਠੀ ਹੈ ਕਿ ਪ੍ਰਵਾਸੀਆਂ ਨੂੰ ਕੱਢੋ। ਯੂਕੇ ਦੇ ਵਿੱਚ ਵੀ ਪਿਛਲੇ ਦਿਨੀ ਆਵਾਜ਼ ਉੱਠੀ ਹੈ। ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਆਵਾਜ਼ ਉੱਠੀ ਹੈ। ਅਮਰੀਕਾ ਨੇ ਵੀ ਅੱਜ ਜਿਹੜੇ ਪ੍ਰਵਾਸੀਆਂ ਦੇ ਲਈ ਐਚ ਵਨ ਬੀ ਵੀਜ਼ਾ ਹੈ, ਉਹ ਉਹ ਬਹੁਤ ਮਹਿੰਗਾ ਕਰ ਦਿੱਤਾ ਹੈ। ਮਤਲਬ ਸਵਾ ਕੁ ਲੱਖ ਦੇ ਵਿੱਚ ਜਿਹੜਾ ਵੀਜ਼ਾ ਮਿਲ ਜਾਂਦਾ ਸੀ ਐਚ ਵਨ ਬੀ, ਉਹ ਹੁਣ ਅੱਸੀ ਲੱਖ ਤੋਂ ਉੱਪਰ ਦਾ ਕਰ ਦਿੱਤਾ ਗਿਆ ਹੈ। ਤਾਂ ਆਪਣੇ ਆਪ ਦੇ ਵਿੱਚ ਅਮਰੀਕਾ ਦੇ ਵਿੱਚ ਵੀ ਪ੍ਰਵਾਸੀਆਂ ਦੇ ਉੱਪਰ ਬਹੁਤ ਵੱਡਾ ਸ਼ਿਕੰਜਾ ਕੱਸਿਆ ਜਾ ਰਿਹਾ। ਹੁਣ ਇੱਥੇ ਇੱਕ ਵੱਡੀ ਬਹਿਸ ਸਮਾਜ ਦੇ ਵਿੱਚ ਚੱਲ ਗਈ ਹੈ। ਤੁਸੀਂ ਵੀ ਆਪਣਾ ਕਮੈਂਟ ਇਸ ਬਹਿਸ ਦੇ ਵਿੱਚ ਜ਼ਰੂਰ ਲਿਖਿਓ।